ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਓਏ ਤਾਂ ਹਿੰਦ ਬਾਗ ਦਾ ਮਾਲੀ, ਜਾਪੇ ਜਿਉਂ ਊਸ਼ਾ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਿਰਾਲੀ, ਖੇਡਾਂ ਗੁਣੀ ਭੰਡਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਇਹ ਤਾਂ ਹਿੰਦ ਬਾਗ ਦਾ ਮਾਲੀ, ਜਾਪੇ ਜਿਉਂ ਊਸ਼ਾ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਿਰਾਲੀ, ਖੇਡਾਂ ਗੁਣੀ ਭੰਡਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।